ਆਓ ਜੀ ਚੱਲੀਏ ਭੂਤ ਬੰਗਲੇ ਦੇ ਵਿੱਚ, ਦੇਖਦੇ ਹਾਂ ਉਰੇ ਕੀ ਹੈ। ਤੇ ਆਹ ਦੇਖੋ, ਆ ਜਵਾਕੜੀ ਜੀ ਤਾਂ ਡਰੀ ਆਉਂਦੀ ਹੈ ਵਿਚਾਰੀ। ਆਓ ਦੇਖੀਏ ਅੰਦਰ ਕੀ ਹੈ। ਤੇ ਇਹਦੀ ਪੰਜਾਹ ਰੁਪਈਏ ਟਿਕਟ ਆ ਗਈ ਅੰਦਰ ਜਾਣ ਦੀ। ਤੇ ਅੰਦਰ ਹਨੇਰਾ ਹੀ ਹਨੇਰਾ, ਬਸ ਲਾਲ ਜਿਹੀਆਂ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ। ਤੇ ਹੈ ਤਾਂ ਛੋਟਾ ਜੀ ਇਹ, ਪਰ ਕਈ ਵਾਰੀ ਇੱਥੇ ਡਰ ਲੱਗਦਾ ਗਾ, ਕਿਉਂਕਿ ਅੱਗੇ ਦੇਖਿਓ ਤੁਸੀਂ ਕੀ ਹੁੰਦਾ। ਤੇ ਜਿੰਨ ਜੇ ਬਾਹਰੇ ਨਿਕਲੇ ਆਉਂਦੇ ਨੇ, ਹੋਰ ਤਾਂ ਕੀ ਆ। ਅਮ ਇਹ ਵੀ ਊਈਂ ਕੰਗਾਲ ਜਿਹਾ ਲਾਇਆ ਹੋਇਆ ਗਾ, ਹੈ ਜਿਹਾ ਸਾਡੇ ਸਕੂਲ 'ਚ ਪਿਆ। ਤੇ ਹੋਰ ਦੇਖਦੇ ਆ ਕੀ ਆ ਇੱਥੇ। ਜੇ ਨਿਕਲੂ ਭੂਤ, ਦੇਖਿਓ। ਇਹ ਇਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਦੇਖ, ਹੈਂ, ਅੱਕਰ ਮਾਰਨ ਆਉਂਦੀ ਆ ਮੱਝ ਵਾਂਗੂ ਹੈ ਜੀ। ਹਮ, ਹੁਣ ਦੇਖੀਏ ਕੀ ਆ ਇੱਥੇ। ਕੈਮਰਾ ਸਾਡਾ ਥੋੜਾ ਜਿਹਾ ਉਹ ਹੋ ਗਿਆ ਸੀਗਾ। ਤੇ ਆ ਇੱਥੋਂ ਦੇਖਿਓ, ਇੱਥੇ ਆਊਗੀ ਭੂਤ, ਇੱਕ ਹੋਰ ਆਊਗੀ, ਦੇਖਿਓ। ਇਹ ਆ ਗਈ, ਇਹ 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 ਆ। ਤੇਰਾ ਭਲਾ ਹੋ ਜੇ, ਤੇਰਾ ਭਲਾ ਹੋ ਜੇ ਤੇਰਾ। ਦੇਖ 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 ਕਿਵੇਂ ਆਈ, ਦੇਖ ਹੈਂ। ਚਲੋ ਫਿਰ ਚੱਲੀਏ। ਹਾਂਜੀ, ਇਹ ਹੈ ਜੀ ਛਪਾਰ ਦਾ ਮੇਲਾ, ਬਹੁਤ ਜ਼ਿਆਦਾ ਇਕੱਠ ਆ ਜੀ ਇੱਥੇ, ਬਹੁਤ ਹੀ ਜ਼ਿਆਦਾ। ਤੇ ਆਹ ਦੇਖੋ ਜੀ, ਝੂਲੇ ਨੂੰ ਹਮਰ ਕਹਿੰਦੇ ਨੇਗੇ। ਇਹਦੇ ਵਿੱਚ ਸੇਫਟੀ ਫੁੱਲ ਆ ਗਈ, ਪਰ ਇੰਨੀ ਕੁ ਗੱਲ ਆ, ਇਹਦੇ ਵਿੱਚ ਬੈਠ ਜਾਂਦਾ ਜਿਹੜਾ ਬੰਦਾ ਨਾ, ਇਹ ਉੱਪਰ ਲਿਜਾ ਕੇ ਉਹਨੂੰ ਪੁੱਠਾ ਕਰ ਦਿੰਦਾ, ਉੱਪਰ ਜਾ ਕੇ ਰੋਕ ਦਿੰਦੇ ਨੇਗੇ। ਤੇ ਕਮੀਜ਼ ਵਾਲੀ ਜੇਬ ਦੇ ਵਿੱਚ ਜਿਹੜਾ ਕੁਝ ਪਾਇਆ ਹੁੰਦਾ ਸਾਰਾ ਕੁਝ ਥੱਲੇ ਐਂ ਰੋਕ ਦਿੰਦੇ ਨੇ ਉੱਪਰ ਲਿਜਾ ਕੇ ਐਵੇਂ। ਮਜ਼ਾ ਵੀ ਬਹੁਤ ਆਉਂਦਾ ਇਹਦੇ ਤੇ, ਪਰ ਡਰ ਵੀ ਬਹੁਤ ਲੱਗਦਾ ਜੀ। ਤੇ ਦੇਖਿਓ, ਆਪਦੇ ਰਿਸਕ ਤੇ ਬੈਠੋ ਜਿਹਨੇ ਬੈਠਣਾ। ਇਹ ਵਾਲਾ ਝੂਲਾ ਤਾਂ ਫੇਰ ਵੀ ਠੀਕ ਹੈਗਾ, ਪਰ ਜਿਹੜੀ ਕਿਸ਼ਤੀ ਜੀ ਹੁੰਦੀ ਆ, ਉਹਤੇ ਤਾਂ ਸੇਫਟੀ ਵੀ ਨਹੀਂ ਹੁੰਦੀ। ਇਹ ਆਹ ਵਾਲੀ ਚ ਤਾਂ ਦੇਖੋ ਲੈ, ਓ ਇਹ ਮੈਂ ਪਤਾ ਨਹੀਂ ਪਹਿਲੀ ਵਾਰ ਬੈਠਾ ਹੀ, ਪਤਾ ਨਹੀਂ ਤਾਂ ਕਰਕੇ ਡਰ ਲੱਗਿਆ ਇਹਦੇ ਤੇ। ਬਾਕੀ ਚੰਡੋਲ ਹੋਣੀਆਂ ਤੇ ਤਾਂ ਮੈਂ ਬਹੁਤ ਵਾਰ ਬੈਠਾ। ਆਹ ਦੇਖੋ, ਇਹ ਬਹੁਤ ਤੇਜ਼ ਹੁੰਦਾ ਜੀ, ਇਹ ਬਹੁਤ ਹੀ ਲੇਰਾਂ ਪੈਂਦੀਆਂ ਜੀ ਸਾਡੀਆਂ ਇਹਦੇ ਤੇ ਬੈਠ ਕੇ।
ਓਏ ਭਰਾਵਾ।
ਤੇ ਜੇ ਤੁਸੀਂ ਬੈਠਣਾ ਭਾਈ ਆਪਦੇ ਛੋਟੇ ਬੱਚੇ ਦੇ ਤੇ ਬੈਠਿਓ ਹੀ ਨਾ, ਇਹਦੇ ਉੱਤੇ ਕੋਈ ਸੇਫਟੀ ਸੂਫਟੀ ਨਹੀਂ ਹੁੰਦੀ। ਤੇ ਊਂ ਪਰ ਮਜ਼ਾ ਫੁੱਲ ਆਉਂਦਾ ਹੈਗਾ, ਜਿਗਰਾ ਚਾਹੀਦਾ ਇਹਦੇ ਤੇ ਬੈਠਣ ਵਾਸਤੇ, ਠੀਕ ਹੈ ਜੀ। ਤੇ ਹੋਰ ਵੀ ਬਹੁਤ ਕੁਛ ਆ ਜੀ, ਆਓ ਦੇਖਦੇ ਹਾਂ ਹੋਰ ਕੀ ਹੈਗਾ।